chardikla Punjab channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਰਾਮ ਤੀਰਥ ਤੋਂ ਖੈਰਾਬਾਦ ਰੋਡ ਤੇ ਸਥਿਤ ਬਾਬਾ ਜੰਡਪੀਰ ਦੇ ਦਰਬਾਰ ਤੇ ਪਿਛਲੇ ਤੀਹ ਸਾਲ ਤੋਂ ਸੇਵਾ ਨਿਭਾ ਰਹੇ ਸੇਵਾਦਾਰ ਬਾਬਾ ਗਗਨ ਸ਼ਾਹ ਕਾਦਰੀ ਨੇ ਦੱਸਿਆ ਕਿ ਇਹ ਦਰਬਾਰ ਅਠਾਰਾਂ ਸੌ ਤੇਈ ਤੋਂ ਚੱਲ ਰਿਹਾ ਹੈ। ਇਹ ਦਰਬਾਰ ਪਹਿਲਾਂ ਪਾਕਿਸਤਾਨ ਵਿੱਚ ਸੀ, ਦੇਸ਼ ਦੀ ਵੰਡ ਤੋਂ ਬਾਅਦ ਪੰਜਾਬ ਵਿੱਚ ਵੀ ਦਰਬਾਰ ਬਣਾਇਆ ਗਿਆ, ਜਿੱਥੇ ਸਤਾਰਾਂ ਮਾਰਚ ਦੀ ਰਾਤ ਨੂੰ ਦੂਸਰਾ ਜਾਗਰਣ ਕਰਵਾਇਆ ਗਿਆ। ਉਨ੍ਹਾਂ ਦੱਸਿਆ ਕਿ ਮੀਰਾਂ ਗੌਂਸਪਾਲ ਸਰਕਾਰ ਦੇ ਦਰਬਾਰ ਤੇ ਪੰਜੀ, ਛੱਬੀ, ਸਤਾਈ ਨਵੰਬਰ ਨੂੰ ਸਾਲਾਨਾ ਮੇਲਾ ਵੀ ਮਨਾਇਆ ਜਾਂਦਾ ਹੈ, ਜਿੱਥੇ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚਦੀਆਂ ਹਨ। ਇੱਥੇ ਹਰ ਐਤਵਾਰ ਸਤਸੰਗ ਹੁੰਦਾ ਹੈ ਅਤੇ ਵੀਰਵਾਰ ਨੂੰ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦਰਬਾਰ ਤੇ ਹਾਜ਼ਰੀ ਭਰਦੀਆਂ ਹਨ। ਖਾਸ report madam bureau chief Gurvinder Kaur Gill.
ਆ ਜਗਦੀਆਂ ਜੋਤਾਂ ਜੋਤਾਂ ਵਾਲੀ ਦੇ ਦਵਾਰ ਤੇ, ਘਰ ਘਰ ਪੂਜਾ ਹੁੰਦੀ ਵਿੱਚ ਸੰਸਾਰ ਦੇ।
ਜਗਦੀਆਂ ਜੋਤਾਂ ਜੋਤਾਂ ਵਾਲੀ ਦੇ ਦਵਾਰ ਤੇ, ਘਰ ਘਰ ਪੂਜਾ ਹੁੰਦੀ ਵਿੱਚ ਸੰਸਾਰ ਦੇ।
ਵਾਹ ਵਾਹ। ਜਗਦੀਆਂ ਜੋਤਾਂ ਜੋਤਾਂ ਵਾਲੀ ਦੇ ਦਵਾਰ ਤੇ, ਘਰ ਘਰ ਪੂਜਾ ਹੁੰਦੀ ਵਿੱਚ ਸੰਸਾਰ ਦੇ।
ਜਗਦੀਆਂ ਜੋਤਾਂ ਜੋਤਾਂ ਵਾਲੀ ਦੇ ਦਵਾਰ ਤੇ, ਪੂਜਣ ਭਗਤ ਪਿਆਰੇ ਮੂਰਤ ਮਈਆ ਦੇ, ਪੂਜਣ ਭਗਤ ਪਿਆਰੇ।
ਵਾਹ ਵਾਹ।
ਭਗਤ ਪਿਆਰੇ ਮੂਰਤ ਮਈਆ ਦੇ, ਪੂਜਣ ਭਗਤ ਪਿਆਰੇ ਮੂਰਤ ਮਈਆ ਦੇ, ਪੂਜਣ ਭਗਤ ਪਿਆਰੇ।
ਵਾਹ ਵਾਹ। ਆ ਨੰਗੇ ਨੰਗੇ ਪੈਰੀ ਰਾਜਾ ਅਕਬਰ ਆਇਆ ਸੀ, ਅੱਜ ਦੀ ਮੂਰਤੀ ਨੂੰ ਮਨ ਚ ਵਸਾਇਆ ਸੀ।
ਨੰਗੇ ਨੰਗੇ ਪੈਰੀ ਰਾਜਾ ਅਕਬਰ ਆਇਆ ਸੀ, ਮਈਆ ਜੀ ਦੀ ਮੂਰਤੀ ਨੂੰ ਮਨ ਚ ਵਸਾਇਆ ਸੀ।
ਆ ਨੰਗੇ ਨੰਗੇ ਪੈਰੀ ਰਾਜਾ ਅਕਬਰ ਆਇਆ ਸੀ, ਅੱਜ ਦੀ ਮੂਰਤੀ ਨੂੰ ਮਨ ਚ ਵਸਾਇਆ ਸੀ।
ਨੰਗੇ ਨੰਗੇ ਪੈਰੀ ਰਾਜਾ ਅਕਬਰ ਆਇਆ ਸੀ, ਮਈਆ ਜੀ ਦੀ ਮੂਰਤੀ ਨੂੰ ਮਨ ਚ ਵਸਾਇਆ ਸੀ।
ਮੱਲਾ ਤੇਰਾ ਨਹੀਂ ਛੱਡਣਾ, ਮੱਲਾ ਤੇਰਾ ਨਹੀਂ ਛੱਡਣਾ, ਛੱਡੂਗਾ ਦਰ ਸਾਰੇ ਮੂਰਤ ਮਈਆ ਦੇ, ਪੂਜਣ ਭਗਤ
ਜਾਹੋ ਭੂਤ ਮਈਆ ਦੇ ਪੂਜਣ ਭਗਤ ਪਿਆਰੇ।
ਮਾਵਾਂ ਦੀਆਂ ਗੋਦੀਆਂ 'ਚ ਲਾਲ ਤੂੰ ਖਡਾਉਣੀ ਆ, ਚੰਗੀਆਂ ਨੇ ਭੈਣਾਂ ਵੀਰੇ ਜਿਨ੍ਹਾਂ ਨੂੰ ਮਿਲਾਉਣੀ ਆ।
ਮਾਵਾਂ ਦੀਆਂ ਗੋਦੀਆਂ 'ਚ ਲਾਲ ਤੂੰ ਖਡਾਉਣੀ ਆ, ਚੰਗੀਆਂ ਨੇ ਭੈਣਾਂ ਵੀਰੇ ਜਿਨ੍ਹਾਂ ਨੂੰ ਮਿਲਾਉਣੀ ਆ।
ਮਾਵਾਂ ਦੀਆਂ ਗੋਦੀਆਂ 'ਚ ਲਾਲ ਤੂੰ ਖਡਾਉਣੀ ਆ, ਚੰਗੀਆਂ ਨੇ ਭੈਣਾਂ ਵੀਰੇ ਜਿਨ੍ਹਾਂ ਨੂੰ ਮਿਲਾਉਣੀ ਆ।
ਮਾਵਾਂ ਦੀਆਂ ਗੋਦੀਆਂ 'ਚ ਲਾਲ ਤੂੰ ਖਡਾਉਣੀ ਆ, ਚੰਗੀਆਂ ਨੇ ਭੈਣਾਂ ਵੀਰੇ ਜਿਨ੍ਹਾਂ ਨੂੰ ਮਿਲਾਉਣੀ ਆ।
ਉਹ ਸੰਗਤਾਂ ਤੇ ਕਰ ਕਿਰਪਾ।
ਬਾਬਾ ਗਗਨ ਸ਼ਾਹ ਕਾਦਰੀ। ਹਾਂਜੀ, ਬਾਕੀ ਸਰਕਾਰ ਦਾ ਦੂਸਰਾ ਜਗਰਾਤਾ ਕਰਵਾਉਂਦੇ ਦਰਬਾਰ 'ਤੇ।
ਹਾਂਜੀ।
ਅਠਾਰਾਂ ਸੌ ਤੇਈ ਦਾ ਦਰਬਾਰ ਚੱਲਦਾ।
ਅੱਛਾ ਜੀ।
ਹਾਂਜੀ, ਅਠਾਰਾਂ ਸੌ।
ਤੁਸੀਂ ਕਿੰਨਵਾਂ ਜਾਗਰਣ ਬਾਬਾ ਜੀ?
ਬਾਕੀ ਇਹ ਦੂਸ ਜਾਗਰਣ ਦੂਸਰਾ। ਬਾਕੀ ਦਰਬਾਰ ਸਾਡਾ ਪਹਿਲਾਂ ਤਾਰਾਂ ਤੋਂ ਪਾਰ ਸੀ, ਪਾਕਿਸਤਾਨ ਤੋਂ ਪਿੱਛੇ। ਇਸ ਕਰਕੇ ਫਿਰ ਉੱਧਰ ਜਾਣ ਆਉਣ ਦੀ ਪ੍ਰੋਬਲਮ ਸੀ, ਇਸੇ ਆਪਾਂ ਦਰਬਾਰ ਇੱਥੇ ਬਿਰਾਜਮਾਨ ਕਰਤਾ ਸਰਕਾਰ ਦਾ।
ਅੱਛਾ ਜੀ।
ਹਾਂਜੀ, ਗੱਦੀ ਸਰਕਾਰ ਦੀ ਚੱਲਦੀ, ਮੀਰਾਂ ਗੌਸ ਪਾਕ ਸਰਕਾਰ ਦੀ, ਬਾਬਾ ਸਰਕਾਰ ਦੀ। ਅਠਾਰਾਂ ਸੌ ਤੇਈ ਚੱਲਦਾ ਦਾਦੇ ਪੜਦਾਦਿਆਂ ਤੋਂ। ਸਰਕਾਰ ਦੀ ਰਹਿਮਤ ਨਾਲ ਗੱਦੀ ਆਪਾਂ ਨੂੰ ਬਖਸ਼ੀ ਹੈ ਜੀ।
ਅੱਛਾ ਜੀ।
ਹਾਂਜੀ, ਬਸ ਬਾਕੀ ਸੰਗਤਾਂ ਦੇ ਸਾਥ।
ਤੇ ਬਾਬਾ ਜੀ, ਕਿੰਨੀ ਦੇਰ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਜੀ, ਮੈਨੂੰ ਘੱਟ ਤੋਂ ਘੱਟ ਜੀ ਤੀਹ ਸਾਲ ਹੋ ਚੱਲੇ ਜੀ ਸੇਵਾ ਕਰਾਉਂਦੇ। ਹਾਂਜੀ ਹਾਂਜੀ, ਤੀਹ ਸਾਲ ਜੀ।
ਅੱਛਾ, ਤੀਹ ਸਾਲ ਹੋ ਗਏ ਤੇ ਬਾਬਾ ਜੀ, ਆਪਣੇ ਮਹਾਂਪੁਰਸ਼ ਆਪਣੇ ਮਾਤਾ ਰਾਣੀ ਦੀ ਵੀ ਜਗ੍ਹਾ ਹੈਗੀ ਜਾਂ?
ਹਾਂਜੀ, ਮਾਂ ਕਾਲਕਾ ਦੀ ਜੀ।
ਅੱਛਾ ਜੀ।
ਹਾਂਜੀ, ਇਹ ਬਾਬਾ ਸਰਕਾਰ ਅਤੇ ਮੀਰਾਂ ਗੌਸ ਪਾਕ ਸਰਕਾਰ ਦੀ।
ਅੱਛਾ।
ਅੱਜ ਸਰਕਾਰ ਦਾ ਬਰਥਡੇ ਵੀ ਆ ਮੀਰਾਂ ਗੌਸ ਪਾਕ ਸਰਕਾਰ ਦਾ।
ਠੀਕ ਹੈ ਜੀ, ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਬਹੁਤ ਸਾਰੀਆਂ ਸੰਗਤਾਂ ਨੂੰ ਬਹੁਤ ਵਧਾਈਆਂ ਜੀ ਮਹਾਰਾਜ। ਹਾਂਜੀ, ਬਾਕੀ ਸੰਗਤਾਂ ਦੀ ਸਹਿਯੋਗ ਨਾਲ ਮੇਲਾ ਕਰਵਾਇਆ ਜਾ ਰਿਹਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਬਾਬਾ ਜੀ, ਆਪਣਾ ਸਤਸੰਗ ਆਪਾਂ ਇਸ ਤਰ੍ਹਾਂ ਮਾਤਾ ਜੀ ਦਾ ਜਾਗਰਣ ਕਰਾਉਂਦੇ ਹਾਂ?
ਹਾਂਜੀ ਹਾਂਜੀ, ਇੱਦਾਂ ਹੀ ਹਰ ਸਾਲ।
ਤੇ ਜੇ ਆਪਾਂ ਪਹਿਲਾਂ ਕਵਾਲੀਆਂ ਵੀ ਕਰਵਾਉਂਦੇ ਹਾਂ?
ਪਹਿਲਾਂ ਜੀ ਮੇਲੇ ਦੇ ਜਦੋਂ ਨਵੰਬਰ 'ਚ ਹੁੰਦਾ ਜੀ ਮੇਲਾ, ਪੱਚੀ, ਛੱਬੀ, ਸਤਾਈ, ਉਦੋਂ ਕਵਾਲੀ ਕਵਾਲ ਲੱਗਦਾ ਜੀ।
ਅੱਛਾ ਜੀ।
ਫਿਰ ਜਦੋਂ ਸਤਾਰਾਂ ਮਾਰਚ ਹੁੰਦੀ ਹੈ, ਨਾਲੇ ਸਰਕਾਰ ਦਾ ਬਰਥਡੇ ਹੁੰਦਾ, ਅਤੇ ਫਿਰ ਆਪਾਂ ਜਾਗਰਣ ਰੱਖੀਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਦੂਸਰਾ ਹੀ ਜਾਗਰਣ ਹੈ?
ਹਾਂਜੀ, ਦੂਸਰਾ ਜਾਗਰਣ ਜੀ।
ਹੋਰ ਬਾਬਾ ਜੀ, ਤੁਸੀਂ ਕੋਈ ਜੇ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਜੀ, ਸੰਗਤਾਂ ਨੂੰ ਬਸ ਧੰਨਵਾਦ ਸਰਕਾਰ ਦੇ, ਬਸ ਵੱਧ ਚੜ੍ਹ ਕੇ ਦਰਸ਼ਨ ਕਰਨ ਜੀ ਮਾਤਾ ਜੀ ਦੇ, ਬਾਕੀ ਖੁਸ਼ੀਆਂ ਪ੍ਰਾਪਤ ਕਰਨ ਮਾਤਾ ਜੀ।
ਠੀਕ ਹੈ।
ਹਰ ਸਾਲ ਦੀ ਤਾਂ ਬਾਬਾ ਗਗਨ ਸ਼ਾਹ ਜੀ ਕਾਦਰੀ ਉਹਨਾਂ ਦੇ ਦਰਬਾਰ 'ਤੇ ਜਾਗਰਣ ਕਰਦੇ, ਦੂਸਰਾ ਜਾਗਰਣ ਚੱਲ ਰਿਹਾ ਔਰ ਸੰਗਤਾਂ ਦੂਰ ਦੁਰੇਡਿਓਂ ਆਉਂਦੀਆਂ ਨੇ। ਸਾਰੀਆਂ ਸੰਗਤਾਂ ਦੇ ਮੁਸ਼ਕਿਲ ਹੱਲ ਹੁੰਦੇ ਨੇ। ਇਹ ਬੜਾ ਵੱਡਾ ਦਰਬਾਰ ਆ। ਤੋ ਐਤਵਾਰ ਦੇ ਐਤਵਾਰੇ ਵੀ ਇੱਥੇ ਸਤਸੰਗ ਚੱਲਦੇ ਨੇ, ਵੀਰਵਾਰ ਸੰਗਤ ਆਉਂਦੀ ਆ। ਜਿੰਨੀਆਂ ਵੀ ਦੁਖੀ ਹੋ ਕੇ ਸੰਗਤਾਂ ਆਉਂਦੀਆਂ, ਸਾਰੀਆਂ ਇੱਥੋਂ ਤੰਦਰੁਸਤ ਹੋ ਕੇ ਜਾਂਦੀਆਂ ਨੇ। ਇਹ ਦਰਬਾਰ ਇਹੋ ਜਿਹਾ ਵਾ, ਮਾਂ ਜਗਦੀ ਜੋਤ ਦਾ ਦਰਬਾਰ ਆ ਔਰ ਬਾਬਾ ਸਾਹਿਬ ਉਹਨਾਂ ਦਾ ਦਰਬਾਰ ਆ, ਪੀਰਾਂ ਫਕੀਰਾਂ ਦਾ ਦਰਬਾਰ ਆ। ਜਿੰਨੇ ਵੀ ਤੇਤੀ ਕਰੋੜ ਦੇਵੀ ਦੇਵਤਾ ਵਾ, ਸਾਰੇ ਹਾਜ਼ਰ ਨਾਜ਼ਰ ਹੁੰਦੇ ਨੇ। ਇਸ ਕਰਕੇ ਮਹਾਰਾਣੀ ਜਗਦੀ ਜੋਤ ਦੀ ਬਹੁਤ ਹੀ ਕਿਰਪਾ ਵਾ। ਅਸੀਂ ਇਹਦੇ ਦਰਬਾਰ 'ਤੇ ਬੜਾ ਪਿਆਰ ਕਰਦੇ, ਸਾਡਾ ਹਰ ਸਾਲ ਦੀ ਤਰ੍ਹਾਂ ਸਾਨੂੰ ਸੱਦਦੇ ਨੇ। ਜੈਕਾਰਾ ਸ਼ੇਰਾਂ ਵਾਲੀ ਦਾ।
ਸੱਚੇ ਦਰਬਾਰ
ਭਗਤ ਜੀ, ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ?
ਸੇਵਾ ਕਰਦੇ ਸਾਨੂੰ ਦੋ ਤਿੰਨ ਸਾਲ ਹੋ ਹੀ ਗਏ ਜੀ।
ਅੱਛਾ ਜੀ, ਸਾਲ। ਤੁਸੀਂ ਆਪਣੀ ਪੂਰੇ ਪਰਿਵਾਰ ਨਾਲ, ਟੀਮ ਨਾਲ ਹੀ ਆਉਂਦੇ ਹੋ ਹਰ ਸਾਲ ਹੀ?
ਹਾਂਜੀ। ਹਾਂਜੀ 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 ਆਉਂਦੇ ਜੀ।
ਇਹ ਦੂਸਰਾ ਜਾਂ ਪਹਿਲਾ?
ਹਾਂਜੀ ਹਾਂਜੀ। ਨਹੀਂ, ਦੂਸਰਾ ਜੀ।